ਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਨਾ, ਠੀਕ ਹੈ ਜੀ, ਤੇ ਬਾਈ ਕੋਲ ਤਾਜ਼ੀ ਸੂਈ ਗਾਂ ਹੋਣੀ ਸੂਈ ਆ ਤੇ ਇੱਕ ਬਾਈ ਕੋਲ ਬੱਸੀ ਵਿਕਾਊ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਵੀਰ ਜੀ ਆਪਣਾ?
ਨਾਮ ਬੱਗਾ ਸਿੰਘ ਜੀ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਤਹਿਸੀਲ ਤਪਾ ਜੀ।
ਠੀਕ ਹੈ ਜੀ।
ਚੁਰਾਨਵੇਂ ਛੇ ਸੌ ਚਾਲੀ ਜੀ।
ਹਾਂਜੀ।
ਚੁਰੰਜਾ ਇੱਕ ਸੌ ਅਠਾਨਵੇਂ ਜੀ।
ਠੀਕ ਹੈ ਜੀ, ਦੁਬਾਰੇ ਫਿਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਜੀ।
ਹਾਂਜੀ।
ਚੁਰੰਜਾ ਇੱਕ ਸੌ ਅਠਾਨਵੇਂ ਜੀ।
ਹਾਂਜੀ ਬਈ, ਇਹ ਗਾਂ ਦੀ ਡਿਟੇਲ ਦੱਸੋ, ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਹੈ ਜੀ।
ਪਿਛਲੇ ਸੂਏ ਦਾ ਤੇਈ ਚੌਵੀ ਕਿਲੋ ਦੁੱਧ ਕੱਢਿਆ ਹੋਇਆ ਬੈਠਦਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਬਈ ਇਹਦੇ ਮਗਰ ਕੀ ਹੈ, ਬੱਸਾ ਕਿ ਬੱਸੀ ਹੈ?
ਮਗਰ ਬੱਸਾ ਜੀ।
ਬੱਸੇ ਨੂੰ ਜਨਮ ਦਿੱਤਾ ਭਰਾ।
ਹਾਂਜੀ, ਸੂਈ ਨੂੰ ਹਜੇ ਵੀਹ ਪੱਚੀ ਕੁ ਮਿੰਟ ਹੋਇਆ ਵੀਰੇ ਨੂੰ।
ਦੇਖ ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਦੇਖ ਸਕਦੇ ਹੋ ਥਣ ਥੁਣ, ਠੀਕ ਹੈ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਬੱਸੀ ਦੀ। ਕੀ ਰੇਟ ਆ ਭਰਾ ਇਹਦਾ?
ਰੇਟ ਫੋਨ ਤੇ ਹੋਊ ਜੀ।
ਫੋਨ ਤੇ ਹੋਗਾ ਜੀ?
ਹਾਂਜੀ।
ਠੀਕ ਹੈ ਜੀ ਬਈ, ਦੇਖ ਸਕਦੇ ਹੋ।
ਰੇਟ ਜਾਇਜ਼ ਹੋਊਗਾ ਜੀ, ਵੇਚਣ ਬੂਚਣ ਵਾਲੇ ਬੰਦੇ ਲੈ ਜਾਂਦੇ, ਉਹਨਾਂ ਦਾ ਪੜਦਾ ਰਹਿ ਜਾਂਦਾ।
ਠੀਕ ਹੈ ਜੀ। ਥਣ ਚਾਰ ਹੀ ਹੈ ਨਾ ਜੀ ਦੇਖਣ ਨੂੰ?
ਹਾਂ, ਚਾਰੇ ਥਣ ਜੀ।
ਠੀਕ ਹੈ, ਕੋਈ ਬੱਚੀ ਫੋੜ ਸਾਂਗ ਨਹੀਂ ਭਰਾ, ਬੱਸੀ ਬੁੱਸੀ। ਠੀਕ ਹੈ ਜੀ। ਹਾਂਜੀ, ਆਹ ਬੱਸੀ ਦੀ ਦੱਸੋ ਜਾਣਕਾਰੀ।
ਇਹ ਜੀ ਦੁੱਧ ਦੰਦ ਆ ਹਜੇ, ਮੂੰਹੋਂ ਖੀਰੀ ਆ।
ਠੀਕ ਹੈ ਜੀ।
ਸੱਤ ਮਹੀਨੇ ਉਮਰ ਆ ਜੀ ਇਹਦੀ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਦੱਸ ਦਿਓ ਜੀ।
ਰੇਟ ਇਹਦਾ ਪੈਂਤੀ ਹਜ਼ਾਰ ਰੁਪਏ ਜੀ।
ਇਹਦਾ ਪੈਂਤੀ ਹਜ਼ਾਰ।
ਹਾਂਜੀ।
ਠੀਕ ਹੈ ਜੀ। ਬਈ ਦੇਖ ਸਕਦੇ ਹੋ, ਮਾੜਾ ਦਿਖਾਓ ਖੋਲ ਕੇ, ਨਾਲੇ ਫੇਸ ਕੁਆਲਿਟੀ ਦੇਖ ਦੇਖ ਸਕਦੇ ਹੋ ਭਰਾ, ਥਣ ਦੇਖ ਸਕਦੇ ਹੋ।
ਫੇਸ ਦੇਖੋ ਜੀ।
ਠੀਕ ਹੈ ਜੀ। ਸੋਹਣਾ ਕੰਨ ਕੁੰਨ ਛੋਟੇ ਆ। ਠੀਕ ਹੈ ਜੀ, ਕਰਮਾਂ ਵਾਲੀ। ਤੋਰ ਲਓ ਜੀ, ਤੋਰ ਲਓ। ਠੀਕ ਹੈ ਜੀ, ਦੇਖ ਸਕਦੇ ਹੋ ਕੱਦ ਕੁੱਦ। ਮੋੜ ਲਓ ਭਰਾ, ਮੋੜ ਲਓ, ਮੋੜ ਲਓ ਜੀ, ਮੋੜ ਲਿਓ।
ਬਣਾਉਂਦੀ ਆ, ਨਾਚ ਹੀ ਕਰਦੀ ਆ ਤਾਂ ਇਕੱਲਾ।
ਹਾਂਜੀ, ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਝੋਲੀ ਝੋਲੀ ਕੋਈ ਫੋੜ ਸਾਂਗ ਨਹੀਂ, ਦੇਖ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਤੇ ਪਿੰਡ ਸੰਨਾ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। Gurjit Rai ਆਪਣਾ ਬਾਈ ਫੇਸ ਤੇ ਫੇਸਬੁੱਕ ਤੇ ਪੇਜ ਆ, ਉਹਨੂੰ ਲਾਈਕ ਤੇ ਫੋਲੋ ਕਰੋ। ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.